Punjab ਦੇ ਜ਼ਿਆਦਾਤਰ ਜੋ ਵਿਦਿਆਰਥੀ ਹੈ, ਉਹ ਜ਼ਿਆਦਾ ਆਈਲੈਟਸ ਕਰਕੇ ਜਾਂ ਫਿਰ ਇਸ ਤਰ੍ਹਾਂ ਦੀ ਪੜ੍ਹਾਈ ਕਰਕੇ ਵਿਦੇਸ਼ ਜਾਣਾ ਚਾਹੁੰਦੇ ਨੇ, ਤਾਂ ਜੋ ਕਿਸੇ ਤਰੀਕੇ ਦਾ ਉਹਨਾਂ ਨੂੰ ਧੋਖੇ ਦਾ ਸਾਹਮਣਾ ਨਾ ਕਰਨਾ ਪੜੇ, ਇਸ ਸਮੇਂ ਜਿਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਨੇ। Chandigarh University ਕਿਵੇਂ ਹੈਲਪ ਕਰਦੀ ਹੈ ਉਹਨਾਂ?
ਜਦੋਂ ਬੱਚੇ Chandigarh University ਦੇ ਥਰੂ ਜਾਂਦੇ ਨੇ ਤਾਂ ਉਹ ਇੱਕ ਔਥੈਂਟੀਕੇਸ਼ਨ ਹੁੰਦੀ ਹੈ ਬੱਚਿਆਂ ਵਾਸਤੇ ਕਿ ਉਹ ਟੋਪ ਰੈਂਕ ਯੂਨੀਵਰਸਿਟੀਜ਼ ਦੇ ਵਿੱਚ ਹੀ ਅਪਲਾਈ ਕਰ ਸਕਦੇ ਨੇ ਅਤੇ ਉੱਥੇ ਜਾ ਸਕਦੇ ਨੇ ਅਤੇ ਉਹਨਾਂ ਨੂੰ ਕਲੈਰਿਟੀ ਮਿਲਦੀ ਹੈ।
ਕੋਰਸ ਦੀ ਡਿਊਰੇਸ਼ਨ ਹੈ ਚਾਰ ਸਾਲ, ਚਾਰ ਦੇ ਚਾਰ ਸਾਲ ਉਹ ਵਿਦੇਸ਼ ਵਿੱਚ ਉਹ ਕੋਰਸ ਕਰਨਗੇ, ਜਾਂ ਫਿਰ ਅਜਿਹਾ ਹੋ ਸਕਦਾ ਹੈ ਕਿ ਇੱਕ ਸਾਲ ਜਾਂ ਫਿਰ ਇੱਕ ਸਮੈਸਟਰ ਇੱਥੇ ਲਗਾਇਆ, ਬਾਕੀ ਸਮਾਂ ਦੂਜੀ ਯੂਨੀਵਰਸਿਟੀ ਵਿੱਚ ਲਗਾਇਆ?
ਤੇ ਸਾਡੇ ਕੋਲ ਦੋ ਵੇਜ਼ ਹੁੰਦੇ ਨੇ। ਫਸਟ ਤਾਂ ਆਪਣਾ ਟਰਾਂਸਫਰ ਪ੍ਰੋਗਰਾਮਸ ਹੈ, ਜਿਹਦੇ ਵਿੱਚ ਹਾਫ ਹਾਫ ਡਿਗਰੀ ਸਾਡੀ ਟਰਾਂਸਫਰ ਹੋ ਜਾਂਦੀ ਹੈ, ਜਾਂ ਫਿਰ ਸਾਡਾ ਸੈਕਿੰਡ ਵੇ ਹੈਗਾ ਸ਼ੋਰਟ ਟਰਮ ਪ੍ਰੋਗਰਾਮਸ, ਜਿਹਦੇ ਵਿੱਚ ਕਿ ਬੱਚਾ ਸਿਰਫ ਛੇ ਮਹੀਨੇ ਵਾਸਤੇ ਹੀ ਜਾਂਦਾ ਹੈ। ਜਿਵੇਂ ਚਾਰ ਸਾਲ ਦੀ ਇੱਕ ਡਿਗਰੀ ਹੈ, ਦੋ ਸਾਲ ਬੱਚੇ ਨੇ ਸੀ ਯੂ ਦੇ ਵਿੱਚ ਕੀਤੇ and the remaining two years will be in the partner university, ਕਿ ਉੱਥੋਂ ਹੀ ਉਹਨਾਂ ਨੂੰ ਡਿਗਰੀ ਮਿਲੂਗੀ। ਦੋ ਸਾਲ ਇੱਥੇ ਪੜ੍ਹ ਕੇ ਇੱਥੇ ਦੇ ਕ੍ਰੈਡਿਟਸ ਉੱਥੇ ਟਰਾਂਸਫਰ ਹੋ ਜਾਂਦੇ ਨੇ ਅਤੇ ਬੱਚਾ ਉੱਥੇ ਜਾ ਕੇ ਆਪਣਾ ਥਰਡ ਈਅਰ ਹੀ ਸਟਾਰਟ ਕਰਦਾ ਹੈ।
ਜਦੋਂ ਵੀ ਬਾਹਰ ਜਾਣ ਦਾ ਸੁਪਨਾ ਕੋਈ ਮਾਪੇ ਆਪਣੇ ਬੱਚੇ ਲਈ ਦੇਖਦੇ ਨੇ, ਉਹਨਾਂ ਸਾਹਮਣੇ ਚੈਲੰਜ ਹੁੰਦਾ ਹੈ ਖਰਚੇ ਦਾ, ਕਈ ਇਸ ਕਾਰਨ ਪੜ੍ਹਾ ਵੀ ਨਹੀਂ ਪਾਉਂਦੇ।
ਜੇ ਬੱਚਾ ਆਪਣੀ ਡਿਗਰੀ ਨੂੰ ਟਰਾਂਸਫਰ ਕਰਦਾ ਹੈ ਤਾਂ ਉਹਦੇ ਵਿੱਚ ਬੱਚਿਆਂ ਨੂੰ ਬੈਨੀਫਿਟਸ ਇਹ ਮਿਲ ਜਾਂਦੇ ਨੇ ਕਿ ਸੀ ਯੂ ਦਾ ਜਿਹੜਾ ਐਕਸਪੈਂਸ ਹੈ, ਉਹਨਾਂ ਨੇ ਉਹੀ ਪੇ ਕਰਨਾ ਹੈ ਅਤੇ ਪਾਰਟਨਰ ਯੂਨੀਵਰਸਿਟੀ ਦੇ ਵਿੱਚ ਜਾ ਕੇ ਉਹਨਾਂ ਨੇ ਸਿਰਫ ਟੂ ਇਅਰਸ ਦੀ ਫੀਸ ਹੀ ਪੇ ਕਰਨੀ ਹੈ।
ਹਰ ਵਿਦਿਆਰਥੀ ਦਾ ਸੁਪਨਾ ਹੁੰਦਾ ਹੈ ਕਿ ਉਹ ਵਿਦੇਸ਼ ਵਿੱਚ ਜਾ ਕੇ ਪੜ੍ਹਾਈ ਕਰੇ, ਆਪਣਾ ਕਰੀਅਰ ਬਣਾਵੇ। Chandigarh University ਇਸ ਤਰ੍ਹਾਂ ਦਾ ਆਪਸ਼ਨ ਦੇ ਰਹੀ ਹੈ ਤੁਹਾਨੂੰ ਤੇ Office of International Affairs block ਵਿੱਚ ਇਸ ਸਮੇਂ ਅਸੀਂ ਮੌਜੂਦ ਹਾਂ। ਇਸ ਡਿਪਾਰਟਮੈਂਟ ਦੇ ਵਿੱਚ ਖਾਸ ਤੌਰ ਤੇ ਉਹਨਾਂ ਵਿਦਿਆਰਥੀਆਂ ਨੂੰ ਗਾਈਡ ਕੀਤਾ ਜਾਂਦਾ ਹੈ ਜੋ ਭਾਰਤ ਤੋਂ ਬਾਹਰ, ਯਾਨੀ ਕਿ ਹੋਰ ਦੇਸ਼ਾਂ ਵਿੱਚ ਆਪਣੀ ਪੜ੍ਹਾਈ ਕਰਨਾ ਚਾਹੁੰਦੇ ਨੇ, ਉੱਥੇ ਜੌਬਸ ਕਰਨਾ ਚਾਹੁੰਦੇ ਨੇ। ਤਾਂ Chandigarh University ਕਿਵੇਂ ਰਾਹ ਦਿਖਾ ਰਿਹਾ ਹੈ, ਇਸ ਬਾਬਤ ਅਸੀਂ ਚਰਚਾ ਕਰਾਂਗੇ Administrative ਅਫਸਰ ਕੋਮਲ ਦੇ ਨਾਲ। ਕੋਮਲ, ਇੱਥੇ ਜਦੋਂ ਅਸੀਂ Chandigarh University ਦੀ ਗੱਲ ਕਰਦੇ ਹਾਂ, ਇੱਕ ਤਾਂ ਇਹ Punjab ਵਿੱਚ ਸਥਿਤ ਹੈ, ਤਾਂ Punjab ਦੇ ਜ਼ਿਆਦਾਤਰ ਜੋ ਵਿਦਿਆਰਥੀ ਹੈ ਉਹ ਜ਼ਿਆਦਾ ਆਈਲੈਟਸ ਕਰਕੇ ਜਾਂ ਫਿਰ ਇਸ ਤਰ੍ਹਾਂ ਦੀ ਪੜ੍ਹਾਈ ਕਰਕੇ ਵਿਦੇਸ਼ ਜਾਣਾ ਚਾਹੁੰਦੇ ਨੇ, ਤਾਂ ਜੋ ਕਿਸੇ ਤਰੀਕੇ ਦਾ ਉਹਨਾਂ ਨੂੰ ਧੋਖੇ ਦਾ ਸਾਹਮਣਾ ਨਾ ਕਰਨਾ ਪੜੇ, ਇਸ ਸਮੇਂ ਜਿਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਨੇ। Chandigarh University ਕਿਵੇਂ ਹੈਲਪ ਕਰਦੀ ਹੈ ਉਹਨਾਂ ਦੀ?
ਦੇਖੋ, ਅੱਜ ਕੱਲ੍ਹ ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੇ ਬੱਚਿਆਂ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਨੇ ਵਿਦੇਸ਼ ਜਾ ਕੇ ਸਟੱਡੀ ਕਰਨੀ ਹੈ ਅਤੇ ਉੱਥੇ ਜਾ ਕੇ ਹੀ ਉਹਨਾਂ ਨੇ ਆਪਣੀ ਡਿਗਰੀਜ਼ ਲੈਣੀਆਂ ਨੇ, ਅਤੇ ਉਹ ਏਜੰਟਸ ਦੇ ਥਰੂ ਜਾਂਦੇ ਨੇ ਜਾਂ ਫਿਰ ਆਪਣੇ ਆਪ ਤੋਂ ਅਪਲਾਈ ਕਰਦੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿਵੇਂ ਕਰਨਾ, ਕੀ ਨਹੀਂ ਕਰਨਾ। ਅਤੇ ਜਦੋਂ ਬੱਚੇ Chandigarh University ਦੇ ਥਰੂ ਜਾਂਦੇ ਨੇ ਤਾਂ ਉਹ ਇੱਕ ਔਥੈਂਟੀਕੇਸ਼ਨ ਹੁੰਦੀ ਹੈ ਬੱਚਿਆਂ ਵਾਸਤੇ ਕਿ ਉਹ ਟੋਪ ਰੈਂਕ ਯੂਨੀਵਰਸਿਟੀਜ਼ ਦੇ ਵਿੱਚ ਹੀ ਅਪਲਾਈ ਕਰ ਸਕਦੇ ਨੇ ਅਤੇ ਉੱਥੇ ਜਾ ਸਕਦੇ ਨੇ ਅਤੇ ਉਹਨਾਂ ਨੂੰ ਕਲੈਰਿਟੀ ਮਿਲਦੀ ਹੈ।
ਔਰ ਜਿਹੜਾ ਕੋਰਸ ਉਹਨਾਂ ਨੇ ਇੱਥੇ ਆਪਟ ਕੀਤਾ ਹੁੰਦਾ, ਉਹੀ ਕੋਰਸਿਸ ਦੇ ਵਿੱਚ ਅੱਗੇ ਜਾ ਕੇ ਉਹ ਕੰਟੀਨਿਊ ਕਰਦੇ ਨੇ ਤੇ ਉਹਨਾਂ ਨੂੰ ਉਹਨਾਂ ਦੀ ਡਿਗਰੀ ਮਿਲਦੀ ਹੈ ਉਸ ਦੇ ਵਿੱਚ।
ਕੋਮਲ, ਕਿਵੇਂ ਕਾਉਂਸਲਿੰਗ ਕੀਤੀ ਜਾਂਦੀ ਹੈ ਇੱਥੇ ਜੋ ਵਿਦਿਆਰਥੀ ਕਿਸੇ ਹੋਰ ਦੇਸ਼ ਵਿੱਚ ਜਾਣਾ ਚਾਹੁੰਦੇ ਨੇ? ਜਿਵੇਂ ਕੋਰਸ ਦੀ ਡਿਊਰੇਸ਼ਨ ਹੈ ਚਾਰ ਸਾਲ, ਚਾਰ ਦੇ ਚਾਰ ਸਾਲ ਉਹ ਵਿਦੇਸ਼ ਵਿੱਚ ਉਹ ਕੋਰਸ ਕਰਨਗੇ ਜਾਂ ਫਿਰ ਅਜਿਹਾ ਹੋ ਸਕਦਾ ਹੈ ਕਿ ਇੱਕ ਸਾਲ ਜਾਂ ਫਿਰ ਇੱਕ ਸਮੈਸਟਰ ਇੱਥੇ ਲਗਾਇਆ, ਬਾਕੀ ਸਮਾਂ ਦੂਜੀ ਯੂਨੀਵਰਸਿਟੀ ਵਿੱਚ ਲਗਾਇਆ?
ਜੇ ਆਪਾਂ ਇਹ ਪੁੱਛੀਏ ਕਿ ਬੱਚੇ ਉੱਥੇ ਕਿਵੇਂ ਜਾ ਸਕਦੇ ਨੇ, ਇਸ ਦੇ ਸਾਡੇ ਕੋਲ ਦੋ ਵੇਜ਼ ਹੁੰਦੇ ਨੇ। ਫਰਸਟ ਤਾਂ ਆਪਣਾ ਟਰਾਂਸਫਰ ਪ੍ਰੋਗਰਾਮਸ ਹੈ, ਜਿਹਦੇ ਵਿੱਚ ਹਾਫ ਹਾਫ ਡਿਗਰੀ ਸਾਡੀ ਟਰਾਂਸਫਰ ਹੋ ਜਾਂਦੀ ਹੈ, ਜਾਂ ਫਿਰ ਸਾਡਾ ਸੈਕਿੰਡ ਵੇ ਹੈਗਾ ਸ਼ਾਰਟ ਟਰਮ ਪ੍ਰੋਗਰਾਮਸ, ਜਿਹਦੇ ਵਿੱਚ ਕਿ ਬੱਚਾ ਸਿਰਫ ਛੇ ਮਹੀਨੇ ਵਾਸਤੇ ਹੀ ਜਾਂਦਾ ਹੈ, ਜਿਵੇਂ ਕਿ ਬੱਚਿਆਂ ਦਾ ਐਕਸਚੇਂਜ ਹੋ ਜਾਂਦਾ, ਸਮੈਸਟਰ ਐਕਸਚੇਂਜ ਕਰ ਲਿਆ ਉਹਨਾਂ ਨੇ। ਜਿਹੜੇ ਅਬਰੋਡ ਪ੍ਰੋਗਰਾਮਸ ਨੇ, ਜਿਨ੍ਹਾਂ ਵਿੱਚ ਉਹ ਆਪਣੀ ਡਿਗਰੀ ਟਰਾਂਸਫਰ ਕਰਦੇ ਨੇ, ਉਹ ਟੂ ਪਲੱਸ ਟੂ ਪ੍ਰੋਗਰਾਮਸ ਹੁੰਦੇ ਨੇ। ਜਿਵੇਂ ਚਾਰ ਸਾਲ ਦੀ ਇੱਕ ਡਿਗਰੀ ਹੈ, ਦੋ ਸਾਲ ਬੱਚੇ ਨੇ ਸੀ ਯੂ ਦੇ ਵਿੱਚ ਕੀਤੇ and the remaining two years will be in the partner university, ਕਿ ਉੱਥੋਂ ਹੀ ਉਹਨਾਂ ਨੂੰ ਡਿਗਰੀ ਮਿਲੂਗੀ। ਦੋ ਸਾਲ ਇੱਥੇ ਪੜ੍ਹ ਕੇ ਇੱਥੇ ਦੇ ਕ੍ਰੈਡਿਟਸ ਉੱਥੇ ਟਰਾਂਸਫਰ ਹੋ ਜਾਂਦੇ ਨੇ ਤੇ ਬੱਚਾ ਉੱਥੇ ਜਾ ਕੇ ਆਪਣਾ ਥਰਡ ਈਅਰ ਹੀ ਸਟਾਰਟ ਕਰਦਾ ਹੈ।
ਫਿਰ ਖਰਚਾ ਕਿੰਨਾ ਪੈਂਦਾ ਹੈ? ਕਿਉਂਕਿ ਜਦੋਂ ਵੀ ਬਾਹਰ ਜਾਣ ਦਾ ਸੁਪਨਾ ਕੋਈ ਮਾਪੇ ਆਪਣੇ ਬੱਚੇ ਲਈ ਦੇਖਦੇ ਨੇ, ਉਹਨਾਂ ਸਾਹਮਣੇ ਚੈਲੰਜ ਹੁੰਦਾ ਹੈ ਖਰਚੇ ਦਾ, ਕਈ ਇਸ ਕਾਰਨ ਪੜ੍ਹਾ ਵੀ ਨਹੀਂ ਪਾਉਂਦੇ। ਜਾਂ ਇਸ ਬਾਬਤ chandigarh university ਕੀ ਪਹਿਲ ਕਰ ਰਹੀ?
ਜੇ ਆਪਾਂ ਗੱਲ ਕਰਦੇ ਹਾਂ ਖਰਚਿਆਂ ਦੀ ਕਿ ਕਿੰਨਾ ਖਰਚਾ ਆ ਜਾਂਦਾ ਹੈ, ਜੇ ਬੱਚਾ ਆਪਣੀ ਡਿਗਰੀ ਨੂੰ ਟਰਾਂਸਫਰ ਕਰਦਾ ਹੈ ਤਾਂ ਉਹਦੇ ਵਿੱਚ ਬੱਚਿਆਂ ਨੂੰ ਬੈਨੀਫਿਟਸ ਇਹ ਮਿਲ ਜਾਂਦੇ ਨੇ ਕਿ ਸੀ ਯੂ ਦਾ ਜਿਹੜਾ ਐਕਸਪੈਂਸ ਹੈ ਉਹਨਾਂ ਨੇ ਉਹੀ ਪੇ ਕਰਨਾ ਹੈ ਤੇ ਪਾਰਟਨਰ ਯੂਨੀਵਰਸਿਟੀ ਦੇ ਵਿੱਚ ਜਾ ਕੇ ਉਹਨਾਂ ਨੇ ਸਿਰਫ ਟੂ ਇਅਰਸ ਦੀ ਫੀਸ ਹੀ ਪੇ ਕਰਨੀ ਹੈ। ਜਦੋਂ ਬੱਚੇ ਨੇ ਇੰਟਰਨੈਸ਼ਨਲ ਜਾਣਾ ਹੁੰਦਾ ਹੈ ਤਾਂ ਉੱਥੇ ਜਾ ਕੇ ਅਗਰ ਉਸਨੇ ਡਿਗਰੀ ਕਰਨੀ ਹੈ ਤਾਂ ਉਹਨੂੰ ਚਾਰ ਸਾਲ ਦੀ ਫੀਸ ਪੇ ਕਰਨੀ ਪਏਗੀ। ਬਟ ਜੇ ਉਹ ਚਾਰ ਸਾਲ ਨਾ ਕਰਕੇ ਦੋ ਸਾਲ ਇੱਥੇ ਕਰਕੇ ਦੋ ਸਾਲ ਉੱਥੇ ਜਾਂਦੇ ਆ ਤਾਂ ਉਹਨਾਂ ਨੂੰ ਫਿਫਟੀ ਪਰਸੈਂਟ ਤੱਕ ਦਾ ਸਕਾਲਰਸ਼ਿਪ ਮਿਲ ਜਾਂਦਾ ਕਿ ਉਹਨਾਂ ਦੀ ਜਿਹੜੀ ਇੰਟਰਨੈਸ਼ਨਲ ਕੋਸਟ ਹੈ ਉਹ ਫਿਫਟੀ ਪਰਸੈਂਟ ਤੱਕ ਰਿਡਿਊਜ਼ ਹੋ ਜਾਂਦੀ ਹੈ, ਜਿਹਦੇ ਕਿ ਉਸਨੂੰ ਬੈਨੀਫਿਟਸ ਮਿਲਦੇ ਨੇ ਉਸ ਚੀਜ਼ ਵਿੱਚ। ਅਤੇ ਇੱਥੇ ਤੱਕ ਹੀ ਨਹੀਂ, ਬੱਚਿਆਂ ਨੂੰ ਇਸ ਤੋਂ ਬਿਨਾਂ ਵੀ ਬਹੁਤ ਸਾਰੇ ਐਕਸਟਰਨਲ ਸਕਾਲਰਸ਼ਿਪਸ ਮਿਲ ਜਾਂਦੀਆਂ ਨੇ ਜਿਨ੍ਹਾਂ ਦੇ ਬੈਨੀਫਿਟਸ ਬੱਚਿਆਂ ਨੂੰ ਮਿਲਦੇ ਨੇ। ਜੀ ਅੱਜ ਤੱਕ ਦੀ ਜੇ ਆਪਾਂ ਗੱਲ ਕਰੀਏ, ਇਹ ਵਾਲਾ ਡਿਪਾਰਟਮੈਂਟ chandigarh university ਦੇ ਵਿੱਚ ਦਸ ਪਲੱਸ ਇਅਰਸ ਤੋਂ ਚੱਲ ਰਿਹਾ, ਜਿਹਦੇ ਵਿੱਚ ਕਿ ਬੱਚਿਆਂ ਨੂੰ ਅੱਜ ਤੱਕ ਸੱਠ ਲੈਕਸ ਪਲੱਸ ਸਕਾਲਰਸ਼ਿਪਸ ਲੱਗ ਚੁੱਕੀਆਂ ਨੇ ਅਲੱਗ-ਅਲੱਗ ਪ੍ਰੋਗਰਾਮਸ ਦੇ ਵਿੱਚ।
ਤੇ ਕ੍ਰਾਈਟੇਰੀਆ ਕੀ ਰਹਿੰਦਾ ਹੈ ਐਡਮਿਸ਼ਨ ਦਾ ਇਹਨਾਂ ਕੋਰਸਿਸ ਵਿੱਚ?
ਜੇ ਆਪਾਂ ਕ੍ਰਾਈਟੇਰੀਆ ਦੀ ਗੱਲ ਕਰਦੇ ਹਾਂ ਤਾਂ ਬੇਸਿਕ ਕ੍ਰਾਈਟੇਰੀਆ ਇਹੀ ਹੈ ਕਿ ਬੱਚੇ ਦੀ ਸੀ ਜੀ ਪੀ ਏ ਛੇ ਪੁਆਇੰਟ ਪੰਜ ਤੋਂ ਅਬਵ ਹੋਣੀ ਚਾਹੀਦੀ ਹੈ, ਕੋਈ ਬੈਕਲੌਗ ਨਹੀਂ ਹੋਣੀ ਚਾਹੀਦੀ ਤੇ ਬੱਚਾ ਡਿਟੇਨ ਨਹੀਂ ਹੋਣਾ ਚਾਹੀਦਾ। ਪਲੱਸ ਜਿਹੜੀਆਂ ਇਹ ਸਕਾਲਰਸ਼ਿਪਸ ਨੇ ਉਹ ਉਹਨਾਂ ਦੇ ਅਕੈਡਮਿਕਸ ਦੇ ਉੱਪਰ ਹੀ ਡਿਪੈਂਡ ਕਰਦੀਆਂ ਨੇ, ਤਾਂ ਬੱਚਿਆਂ ਦਾ ਜਿਹੜਾ ਅਕੈਡਮਿਕਸ ਹੈ ਉਹ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ।
ਕਿਵੇਂ ਤੁਸੀਂ ਗਾਈਡ ਕਰਦੇ ਹੋ ਫਿਰ ਬੱਚਿਆਂ ਨੂੰ ਜਦੋਂ ਉਹ ਦੱਸਦੇ ਆ ਕਿ ਸਾਨੂੰ ਕਿਸੇ ਹੋਰ ਦੇਸ਼ ਵਿੱਚ ਜਾਣਾ ਹੈ?
ਜੇ ਆਪਾਂ ਇਹ ਦੇਖਦੇ ਹਾਂ ਕਿ ਬੱਚਿਆਂ ਨੂੰ ਕਿਹੜੇ ਦੇਸ਼ ਵਿੱਚ ਜਾਣਾ ਚਾਹੀਦਾ ਜਾਂ ਫਿਰ ਕਿੱਥੇ ਜ਼ਿਆਦਾ ਸਕਾਲਰਸ਼ਿਪਸ ਮਿਲਦੀਆਂ ਨੇ, ਤਾਂ ਉਹ ਡਿਪੈਂਡ ਕਰਦਾ ਉਹਨਾਂ ਦੀ ਪ੍ਰੋਫਾਈਲ ਦੇ ਉੱਤੇ ਕਿ ਉਹਨਾਂ ਦੇ ਸਬਜੈਕਟਸ ਕਿਹੜੀ ਕੰਟਰੀਜ਼ ਦੇ ਵਿੱਚ ਅਵੇਲੇਬਲ ਨੇ। ਜਿਹੜੀ ਕੰਟਰੀਜ਼ ਦੇ ਵਿੱਚ ਉਹਨਾਂ ਦੇ ਸਬਜੈਕਟਸ ਅਵੇਲੇਬਲ ਹੁੰਦੇ ਨੇ, ਉਸ ਦੇ ਅਕੋਰਡਿੰਗਲੀ ਉਹ ਜਾਂਦੇ ਨੇ ਅਤੇ ਉਸ ਦੇ ਅਕੋਰਡਿੰਗਲੀ ਹੀ ਉਹਨਾਂ ਨੂੰ ਸਕਾਲਰਸ਼ਿਪਸ ਲੱਗਦੀਆਂ ਨੇ।
ਬਹੁਤ ਸ਼ੁਕਰੀਆ ਕੋਮਲ, ਤਮਾਮ ਇਸ ਜਾਣਕਾਰੀ ਨੂੰ ਸਾਂਝਾ ਕਰਨ ਦੇ ਲਈ। ਤਾਂ ਤੁਸੀਂ ਸੁਣਿਆ ਕਿ ਕਿਵੇਂ Chandigarh University ਇੱਕ ਪਲੈਟਫਾਰਮ ਦਿੰਦਾ ਹੈ ਉਹਨਾਂ ਵਿਦਿਆਰਥੀਆਂ ਨੂੰ ਜੋ ਵਿਦੇਸ਼ ਵਿੱਚ ਪੜ੍ਹਨਾ ਚਾਹੁੰਦੇ ਨੇ ਤੇ ਸੁਪਨਾ ਇਸ ਸਮੇਂ ਦੇਖ ਰਹੇ ਨੇ ਕਿ ਸਾਡੀ ਪੜ੍ਹਾਈ ਵਿਦੇਸ਼ ਵਿੱਚ ਹੋਵੇ, ਸਾਡਾ ਅੱਗੇ ਦਾ ਜੋ ਕਰੀਅਰ ਹੈ ਉਹ ਵਿਦੇਸ਼ਾਂ ਵਿੱਚ, ਭਾਰਤ ਤੋਂ ਇਲਾਵਾ ਜਿਹੜੀ ਡਿਵੈਲਪਡ ਕੰਟਰੀਜ਼ ਹੈ ਉਥੇ ਉਹ ਆਪਣਾ ਜਦੋਂ ਕਰੀਅਰ ਸੈੱਟ ਕਰਨਾ ਚਾਹੁੰਦੇ ਨੇ, ਤਾਂ ਉਸ ਦੇ ਲਈ ਸੀ ਯੂ ਕਿਵੇਂ ਜੋ ਰਸਤਾ ਹੈ ਉਹ ਆਸਾਨ ਕਰਦਾ ਹੈ।